ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਕਾਰ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਹੀ ਅਫੀਸ਼ੀਅਲ YouTube channel Guru Kirpa Cloth House Kamana ਤੇ। ਉਮੀਦ ਕਰਦੇ ਹਾਂ ਜੀ ਕਿ ਸਾਰੇ ਠੀਕ ਠਾਕ ਅਤੇ ਤੰਦਰੁਸਤ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਤੁਹਾਡੇ ਲਈ ਸੋਹਣੀਆਂ ਸੋਹਣੀਆਂ ਇੱਕ ਬਹੁਤ ਵਧੀਆ ਵਧੀਆ ਆਪਾਂ ਡੀਲਸ ਲੈ ਕੇ ਆਉਣੇ ਆ ਸੂਟਾਂ ਦੀਆਂ, ਤੇ ਪ੍ਰਾਈਜ਼ ਵੀ ਆਪਾਂ ਸਭ ਤੋਂ ਘੱਟ ਰੱਖਦੇ ਹਾਂ। ਉਸੇ ਤਰ੍ਹਾਂ ਹੀ ਅੱਜ ਇੱਕ ਬਹੁਤ ਵੱਡੀ ਡੀਲ ਲੈ ਕੇ ਆਏ ਜੀ। ਪਾਰਸਲ ਨਿੱਕਾ ਬਟ ਡੀਲ ਬਹੁਤ ਵੱਡੀ ਹੈ ਤੇ ਸਟਾਕ ਆਪਣੇ ਕੋਲੇ ਲਿਮਟਿਡ ਜਾ। ਇਹ ਜੀ ਆਪਣੇ ਕੋਲੇ ਪਾਰਸਲ ਆਇਆ ਇੱਕ, ਤੇ ਇਸ ਪਾਰਸਲ ਦਾ ਜਿਹੜਾ ਆਪਾਂ ਤੁਹਾਨੂੰ ਇਹ ਪਹਿਲਾਂ ਵੈਰਾਈਟੀ ਚੈੱਕ ਕਰਵਾ ਦਿੰਨੇ ਆ। ਇਹ ਜੀ ਦਾਸ ਦਾ ਪਸ਼ਮੀਨਾ ਆਪਣੇ ਕੋਲ, ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਦਾਸ ਦਾ ਪਸ਼ਮੀਨਾ ਜੀ, ਐਵੀ ਵੂਲ ਤੁਸੀਂ ਦੇਖ ਸਕਦੇ ਹੋ ਜੀ, ਤੇ ਕੱਪੜਾ ਪੂਰਾ ਵਧੀਆ ਜੀ। ਇਹ ਸੋਹਣੇ ਸੋਹਣੇ ਦੇ ਵਿੱਚ ਕਲਰ ਨੇ ਤੇ ਸਟਾਕ ਲਿਮਟਿਡ ਜਿਹਾ ਜੀ, ਤੇ ਸੋਹਣੇ ਸੋਹਣੇ ਇੱਕ ਛਾਂਟਵੇਂ ਜਿਹੇ ਪੀਸ ਨੇ ਇਹਦੇ ਵਿੱਚ। ਕਿਸੇ ਵੀ ਮੇਰੀ ਭੈਣ ਨੂੰ ਲੋੜ ਹੈ ਜੀ ਤਾਂ ਜੀ ਉਹ ਆਪਣੀ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਉਸ ਨੰਬਰ ਦੇ ਉੱਤੇ ਜੀ ਤੁਸੀਂ ਕੰਟੈਕਟ ਕਰੋ, WhatsApp ਕਰੋ ਜੀ, ਸੂਟ ਦੀ ਫੋਟੋ ਭੇਜੋ ਜੀ, ਆਪਾਂ ਤੁਹਾਨੂੰ ਸੂਟ ਦਿਖਾਵਾਂਗੇ। ਸੂਟ ਦਿਖਾਉਣ ਤੋਂ ਪਹਿਲਾਂ ਜੀ ਆਪਾਂ ਸਭ ਤੋਂ ਪਹਿਲਾਂ ਇਹਨਾਂ ਦਾ ਰੇਟ ਦੱਸ ਦਈਏ ਤਾਂ ਕਿ ਵੀਡੀਓ ਵਿੱਚ ਜੀ ਲੱਗਿਆ ਰਹੇ। ਇੰਨਾ ਘੱਟ ਰੇਟ ਸੁਣ ਕੇ ਤੁਸੀਂ ਵੀ ਐਵੇਂ ਆਖੋਗੇ ਕਿ ਇਹ ਹੋ ਕਿਵੇਂ ਸਕਦਾ। ਇਹ ਜੀ 150 ਰੁਪਏ ਦਾ ਪਰ ਮੀਟਰ ਦਿੱਤਾ ਜਾਏਗਾ, 150 ਰੁਪਏ ਪਰ ਮੀਟਰ ਦਾਸ ਦਾ ਪਸ਼ਮੀਨਾ। ਤੁਸੀਂ ਦੇਖ ਸਕਦੇ ਹੋ ਜੀ, ਜਿਹੜੇ ਸੂਟ ਮਾਰਕੀਟ ਦੇ ਵਿੱਚ ਜੀ 15-1500 ਦੇ ਸੂਟ ਨੇ ਜੀ, ਉਹ 150 ਰੁਪਏ ਪਰ ਮੀਟਰ ਦਿੱਤੇ ਜਾਣਗੇ। ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਜੀ ਕਿ ਕਿੰਨਾ ਫਰਕ ਪੈ ਜਾਏਗਾ। ਹੁਣ ਇਹ ਤੁਹਾਨੂੰ ਇਹਦੇ ਡਿਜ਼ਾਈਨ ਦਿਖਾਵਾਂਗੇ। ਉੱਪਰ ਆਪਣੇ ਸਟਿੱਕਰ ਲਾਇਆ ਹੋਇਆ ਜੀ, 5 ਮੀਟਰ ਸੂਟ ਵਾਲਾ ਪਣਾ ਜੀ ਇਹਨਾਂ ਦਾ। ਤੇ ਤੁਸੀਂ ਜੀ ਇਸ ਨੰਬਰ ਦੇ ਉੱਤੇ WhatsApp ਕਰ ਦਿਓ ਜਿਹੜਾ ਤੁਹਾਨੂੰ ਪਸੰਦ ਹੈ। ਆਪਾਂ ਤੁਹਾਨੂੰ ਸਟਾਰਟ ਇੱਥੋਂ ਕਰਦੇ ਹਾਂ ਦਿਖਾਉਣਾ, ਇਸ ਪੀਸ ਤੋਂ। ਤੁਸੀਂ ਦੇਖੋ ਜੀ, 425 ਯਾਨੀ ਕਿ 4.25 ਮੀਟਰ ਦਾ ਪੀਸ ਹੈ ਜੀ, ਤੇ ਬਹੁਤ ਹੀ ਸੋਹਣੀ ਲੁੱਕ ਹੈ ਇਹਦੀ, ਤੁਸੀਂ ਦੇਖ ਸਕਦੇ ਹੋ। ਪੂਰੀ ਫਰੈਸ਼ ਕੱਟ ਦੇ ਨਾਲ ਆ ਜੀ ਇਹ। 425 ਦਾ ਇੱਕ ਬਹੁਤ ਸੋਹਣਾ ਸੂਟ ਬਣਨ ਵਾਲਾ ਜੀ। ਜਿਹੜੀ ਮੇਰੀ ਭੈਣ ਦਾ 4.25 ਮੀਟਰ ਦਾ ਸੂਟ ਬਣ ਜਾਂਦਾ, ਉਹ ਇਸ ਆਫਰ ਦਾ ਲਾਭ ਉਠਾ ਸਕਦੇ ਨੇ ਜੀ। ਅਗਲਾ ਪੀਸ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਵੇਂ ਕਿ 1.25, ਇਹ ਕਿਸੇ ਬੱਚੇ ਨੇ ਬੱਚੇ ਦੀ ਸ਼ਰਟ ਬਣਾਉਣੀ ਹੋਵੇ ਉਹਦੇ ਲਈ ਵੀ। ਤੇ 1.10, ਜਿਵੇਂ ਕਿ ਇਹ ਦੋ ਪੀਸ ਨੇ, 1.10 ਤੇ ਮੀਟਰ, ਐਦਾਂ ਦੇ ਪੀਸ ਨੇ, ਵਿੱਚ ਛੋਟੇ ਪੀਸ ਵੀ ਨੇ, ਵਿੱਚ ਵੱਡੇ ਵੀ ਨੇ। ਤੁਹਾਨੂੰ ਜਿਹੜਾ ਵੀ ਪਸੰਦ ਹੈ ਉਹ ਤੁਸੀਂ ਲੈ ਸਕਦੇ ਹੋ। ਲਓ ਜੀ, 325, 325 ਦਾ ਜੀ ਇਹ ਬਹੁਤ ਸੋਹਣਾ ਜਿਹਾ ਪੀਸ ਆ, ਦਾਸ ਕੰਪਨੀ ਦਾ ਜੀ। ਇਹ ਐਵੀ ਵੂਲ ਆ, ਪਸ਼ਮੀਨਾ ਕਹਿ ਦਿੰਦੇ ਜਿਹਨੂੰ ਆਪਾਂ, ਪਸ਼ਮੀਨੇ ਤੋਂ ਵਧੀਆ ਹੁੰਦਾ। ਕੈਮਰਾ ਕਲੋਜ਼ ਕਰਕੇ ਜੀ ਆਪਾਂ ਤੁਹਾਨੂੰ ਇਹਦਾ ਸਟੱਫ ਦਿਖਾਉਣਾ, ਤੇ ਇੱਕ ਡੀਲ ਜੀ ਇਹ ਲਿਮਟਿਡ ਜੀ ਆ।
ਡੀਲ ਲਿਮਿਟਡ ਜੀ ਹੈ। ਵੀਡੀਓ ਨੂੰ ਅੱਗੇ ਤੇ ਅੱਗੇ ਸ਼ੇਅਰ ਕਰ ਦਿਓ ਜੀ, ਤਾਂ ਕਿ ਹਰ ਕੋਈ ਇਸ ਵੀਡੀਓ ਦਾ ਲਾਭ ਉਠਾ ਸਕੇ, ਹਰ ਕਿਸੇ ਨੂੰ ਇਸ ਵੀਡੀਓ ਦਾ ਪਤਾ ਚੱਲ ਜੇ ਕਿ ਆਪਣੇ ਕੋਲੇ ਸਟਾਕ ਆਇਆ ਹੋਇਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਇਹ ਪੀਸ ਸਾਨੂੰ ਸ਼ੇਅਰ ਕਰ ਦਿਓ ਜੀ WhatsApp ਤੇ ਫਟਾਫਟ, ਤਾਂ ਕਿ ਤੁਹਾਡੇ ਤੋਂ ਪਹਿਲਾਂ ਕੋਈ ਹੋਰ ਨਾ ਲੈ ਲੇ। ਇਹ ਦੇਖੋ ਜੀ, ਤੇ ਨਾਲ ਦੀ ਨਾਲ ਜੀ ਆਪਣਾ ਐਡਰੈਸ ਵੀ ਭੇਜ ਦਿਆ ਕਰੋ, ਕਿਉਂਕਿ ਸਾਨੂੰ ਪਤਾ ਨਹੀਂ ਲੱਗਦਾ ਹੈਗਾ ਕਿ ਤੁਸੀਂ ਇਸ ਸੂਟ ਬਾਰੇ ਤੁਸੀਂ ਪੁੱਛ ਰਹੇ ਹੋ ਜਾਂ ਤੁਸੀਂ ਵੈਸੀ ਫੋਟੋ ਭੇਜੀ ਆ। ਅਗਰ ਤੁਸੀਂ ਨੇ ਲੈਣਾ, ਇਹ ਪੀਸ ਦੀ ਫੋਟੋ ਭੇਜੋ, ਅਸੀਂ ਤੁਹਾਨੂੰ ਯੈਸ ਨੋ ਦੱਸਾਂਗੇ ਕਿ ਇਹ ਸੂਟ ਹੈਗਾ ਜਾਂ ਨਹੀਂ, ਕਿਉਂਕਿ ਜੀ ਆਪਣੇ ਕੋਲੇ ਆਊਟ ਆਫ ਕੁਆਂਟੀਟੀ ਹੋ ਜਾਂਦਾ ਕਦੇ ਕਦੇ, ਲਿਮਿਟਡ ਜਿਹਾ ਸਟਾਕ ਆਉਂਦਾ ਜੀ ਤੇ ਸਾਰਾ ਨਾਲ ਦੀ ਨਾਲ ਚੱਕਿਆ ਜਾਂਦਾ। ਇਹ ਦੇਖੋ ਜੀ, 275, ਸੋਹਣਾ ਜਿਹਾ ਪੀਸ ਹੈ ਜੀ, ਬਹੁਤ ਸੋਹਣੀ ਇਹਦੀ ਸ਼ਰਟ ਬਣਨ ਵਾਲੀ ਹੈ ਜੀ, 2.5 ਤੋਂ ਪਲੱਸ ਆ ਜੀ, 2.75 ਮੀਟਰ ਵਾਂਗੂ ਆ ਜੀ। ਆਹ ਦੇਖੋ ਜੀ, 240 ਦਾ ਪੀਸ ਹੈ ਜੀ। ਲਓ ਜੀ, ਸ਼ਰਟ ਬਣਨ ਵਾਲੀ ਹੈ ਬਹੁਤ ਸੋਹਣੀ। ਇਹ ਪੀਸ ਜੀ ਲਿਮਿਟਡ ਜਿਹੇ ਨੇ, 150 ਰੁਪਏ ਮੀਟਰ। ਪਹਿਲਾਂ ਵਾਲੀ ਵੀਡੀਓ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਕਿਸੇ ਵੀਡੀਓ ਦੇ ਵਿੱਚ 185 ਰੁਪਏ ਮੀਟਰ ਆ, ਫਿਰ 180, ਬਟ ਹੁਣ ਆਪਾਂ ਬਹੁਤ ਵਧੀਆ ਡੀਲ ਲੈ ਕੇ ਆਏ ਜੀ, 150 ਰੁਪਏ ਪਰ ਮੀਟਰ। ਇਹ ਸੂਟ ਜੀ ਪਿਛਲੀ ਵਾਰੀ ਵੀ ਆਪਣੇ ਕੋਲੇ ਇੱਕ ਵੀ ਪੀਸ ਨਹੀਂ ਸੀ ਦੇਖਣ ਨੂੰ, ਤੇ ਹੁਣ ਵੀ ਆਪਣੇ ਕੋਲੇ ਲਿਮਟਿਡ ਜਿਹਾ ਸਟਾਕ ਆ ਜੀ। ਬੜੀ ਮੁਸ਼ਕਲ ਨਾਲ ਆਪਾਂ ਨੂੰ ਇਹ ਪਾਰਸਲ ਮਿਲਿਆ। ਇਹਦੀ ਬਹੁਤ ਜ਼ਿਆਦਾ ਡਿਮਾਂਡ ਸੀ ਜੀ ਪਸ਼ਮੀਨੇ ਦੀ, ਕਿਉਂਕਿ ਕੋਟਰੇਜ ਤੇ ਵੈਲਵਟ ਆਪਾਂ ਬਹੁਤ ਵੇਚ ਚੁੱਕੇ ਹਾਂ ਜੀ, ਬਟ ਹੁਣ ਇਹਨਾਂ ਦੇ ਉੱਤੇ ਜ਼ਿਆਦਾ ਪ੍ਰੈਸ਼ਰ ਹੈ ਜੀ। ਇਹ ਪੀਸ ਜ਼ਿਆਦਾ ਹੀ ਖਿੱਚ ਰਹੇ ਨੇਗੇ, ਕਿਉਂਕਿ ਬੁਲਬੁਲ ਦੇ ਬੱਚੇ ਆ ਜੀ। ਬਾਕੀ ਦਾਸ ਬ੍ਰਾਂਡ ਆ ਜਿਹੜਾ, ਉਹ ਇੱਕ ਟੌਪ ਤੇ ਹੈ ਜੀ, ਟੌਪ ਦਾ ਜੀ, ਉਹ ਬਿਲਕੁਲ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਇਹ ਪੀਸ ਹੈ ਜੀ 365 ਦਾ, ਤੁਸੀਂ ਦੇਖੋ ਬਹੁਤ ਸੋਹਣੇ ਪੀਸ ਨੇ। ਲਓ ਜੀ, ਅਗਲਾ ਪੀਸ 4 ਮੀਟਰ ਦਾ। ਦੇਖੋ ਜੀ, ਕਿਸੇ ਮੇਰੀ ਭੈਣ ਦਾ ਸੂਟ ਬਣਦਾ ਨਾ 4 ਮੀਟਰ ਦਾ, ਉਹ ਜੀ 4 ਮੀਟਰ ਦਾ ਸੂਟ ਬਣਾ ਸਕਦੇ ਨੇ, ਤੁਹਾਨੂੰ ਕੱਪੜਾ ਐਕਸਟਰਾ ਲੈਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਇਹ ਤੁਸੀਂ ਦੇਖ ਸਕਦੇ ਹੋ, 4 ਮੀਟਰ ਦਾ ਪੀਸ ਆ, ਘਰ ਬੈਠੇ ਤੁਹਾਡੇ ਭੇਜ ਦਾਂਗੇ। ਤੁਸੀਂ ਸਾਨੂੰ ਜੀ ਆਪਣਾ ਐਡਰੈਸ ਵੀ ਪੀਸ ਦੇ ਨਾਲ ਹੀ ਭੇਜ ਦਿਓ। ਫਟਾਫਟ ਤੇ ਵੀਡੀਓ ਨੂੰ ਕਰ ਦਿਓ ਜੀ ਸ਼ੇਅਰ, ਤਾਂ ਕਿ ਹਰ ਕਿਸੇ ਕੋਲੇ ਇਹ ਵੀਡੀਓ ਪਹੁੰਚ ਜੇ ਜੀ। ਆ ਲਓ ਜੀ, ਇੱਕ ਪੀਸ ਹੈ ਜੀ ਇਹ 3 ਮੀਟਰ ਦਾ, 3.10, 3 ਤੋਂ ਪਲੱਸ ਹੀ ਹੈ ਜੀ। ਬਹੁਤ ਸੋਹਣਾ ਪੀਸ ਆ ਜੀ, ਕਿਸੇ ਨੇ ਸ਼ਰਟ ਬਣਾਉਣੀ ਹੈ ਜੀ ਤਾਂ ਬਣਾ ਸਕਦੇ ਨੇ। ਲਓ ਜੀ, ਅਗਲਾ ਪੀਸ ਹੈ ਜੀ 2.5 ਮੀਟਰ ਦਾ, 260, 2.5 ਤੋਂ ਵੱਧ ਹੀ ਹੈ ਜੀ। ਇਹ ਵੀ ਬਹੁਤ ਸੋਹਣਾ ਪੀਸ ਹੈ ਜੀ, ਕਿਸੇ ਨੇ ਸ਼ਰਟ ਬਣਾਉਣੀ ਹੈ ਤਾਂ ਬਣਾ ਸਕਦੇ ਨੇ। ਅਗਲਾ ਪੀਸ ਜੀ 5 ਮੀਟਰ। ਲਓ ਜੀ, ਇਹ ਸਿੱਧਾ ਪੀਸ ਆ ਜੀ, ਇੱਕੋ ਪੀਸ 5 ਮੀਟਰ ਦਾ ਜੀ, 5.10, 5 ਤੋਂ ਵੀ ਪਲੱਸ ਆ ਜੀ।
ਵੱਧ ਹੀ ਮਿਲੇਗਾ। ਜਿਹੜੀ ਮੇਰੀ ਭੈਣ ਨੇ ਇਹ ਲੈਣਾ, ਆਪਾਂ ਤੁਹਾਨੂੰ ਫੋਟੋ ਦੁਬਾਰਾ ਵੀ ਪ੍ਰੋਵਾਈਡ ਕਰਵਾ ਦਾਂਗੇ। ਤੁਸੀਂ ਇੱਕ ਵਾਰੀ ਫੋਟੋ ਭੇਜੋ ਸਾਨੂੰ, ਉਹਦੇ ਨਾਲ ਦੀ ਫੋਟੋ ਆਪਾਂ ਤੁਹਾਨੂੰ ਅਗਰ ਹੋਇਆ ਤਾਂ ਭੇਜ ਦਾਂਗੇ। ਅਦਰਵਾਈਜ਼ ਜੀ, ਕਿਉਂਕਿ ਆਪਣੇ ਕੋਲ ਪਹਿਲਾਂ ਵੀ ਦੱਸਿਆ ਕਿ ਸਟਾਕ ਲਿਮਿਟਡ ਜਿਹੀ ਆ ਤੇ ਇਹਦੀ ਮੰਗ ਬਹੁਤ ਹੋਣੀ ਹੈ, ਇਸ ਕਰਕੇ ਕਹਿਣੇ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹਰ ਕਿਸੇ ਕੋਲੇ ਵੀਡੀਓ ਪਹੁੰਚ ਜੇ। ਅਗਰ ਤੁਹਾਨੂੰ ਜ਼ਰੂਰਤ ਹੈ ਜੀ, ਤੁਸੀਂ ਸਾਡੇ ਨਾਲ ਕੰਟੈਕਟ ਕਰੋ, ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਜੀ। ਲਓ ਜੀ, ਆਹ ਪੀਸ ਆ ਜੀ 435 ਦਾ, ਤੇ ਇਹ ਪੀਸ ਨੂੰ ਜੀ ਤੁਸੀਂ ਦੇਖੋ ਇੱਕ ਵਾਰੀ, ਫਿੱਕਾ ਜਿਹਾ ਕਲਰ ਆ ਤੇ ਸਰਦਾਰੀ ਆਈਟਮ ਆ ਜੀ। ਲਓ ਜੀ, ਅਗਲੇ ਪੀਸ ਹੁਣ ਆਪਾਂ ਤੁਹਾਨੂੰ ਸ਼ੋਅ ਕਰਾਂਗੇ 185। ਲਓ ਜੀ, ਜਿਨ੍ਹਾਂ ਦੀ ਸ਼ਰਟ ਬਣਦੀ ਹੈ 185 ਦੀ, ਉਹ ਬਣਾ ਸਕਦੇ ਨੇ ਜੀ। ਸੋਹਣੇ ਸੋਹਣੇ ਕਲਰ ਨੇ ਜੀ। ਲਓ ਜੀ, 230। ਆਪਾਂ ਕੱਲੇ ਕੱਲੇ ਪੀਸ ਦੇ ਉੱਤੇ ਜੀ ਕੈਮਰਾ ਲਾ ਰਹੇ ਹਾਂ। ਤੁਸੀਂ ਫਟਾਫਟ ਜੀ ਇਸ ਇੱਥੇ ਰੋਕ ਕੇ ਇਹਨੂੰ ਤੇ ਨਾਲ ਦੀ ਨਾਲ ਸ਼ੇਅਰ ਕਰ ਦਿਓ ਸਾਨੂੰ WhatsApp ਦੇ ਉੱਤੇ, ਤਾਂ ਕਿ ਸਾਨੂੰ ਪਤਾ ਲੱਗ ਜੇ ਕਿ ਤੁਸੀਂ ਕਿਹੜੇ ਪੀਸ ਲੈਣਾ ਗਾ, ਤੇ ਨਾਲ ਦੀ ਨਾਲ ਹੀ ਜੀ ਆਪਦਾ ਐਡਰੈਸ ਸੈਂਡ ਕਰ ਦਿਆ ਕਰੋ। ਆ ਲਓ ਜੀ, 270। ਜਿਨ੍ਹਾਂ ਦੀ ਕੁੜਤੀ ਥੋੜ੍ਹੀ ਕਮੀਜ਼ ਜੀ ਜ਼ਿਆਦਾ ਕੱਪੜੇ ਦੀ ਬਣਦੀ ਆ, ਇਹ ਤੁਸੀਂ ਜੀ ਸ਼ਰਟ ਲੈ ਸਕਦੇ ਹੋ। ਪਿਆਰਾ ਜਿਹਾ ਕਲਰ ਹੈ ਜੀ, ਕੱਪੜਾ ਸੇਮ ਰਹਿਣ ਵਾਲਾ, ਦਾਸ ਬ੍ਰਾਂਡ ਦਾ ਕੱਪੜਾ ਜੀ। ਹਰ ਇੱਕ ਪੀਸ ਦੇ ਉੱਤੇ ਤੁਹਾਨੂੰ ਸਟੈਂਪ ਮਿਲੇਗੀ ਜੀ ਦੇਖਣ ਨੂੰ। ਇਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਬੁਲਬੁਲ ਦੇ ਬੱਚੇ ਨੇ, ਦਿਲ ਖਿੱਚਵੇਂ ਡਿਜ਼ਾਈਨ ਨੇ ਜੀ, ਬਹੁਤ ਸੋਹਣੇ ਸੋਹਣੇ ਪੀਸ ਨੇ। ਵਿੱਚ ਇਹਦੇ ਜੀ ਛੋਟੇ ਪੀਸ ਵੀ ਨੇ ਤੇ ਇਹਦੇ ਵਿੱਚ ਜੀ ਵੱਡੇ ਪੀਸ ਵੀ ਨੇ। ਆ ਲਓ ਜੀ, ਆਹ ਪੀਸ ਸੀ 110, ਆਹ ਪੀਸ ਹੈ ਜੀ 130। ਲਓ ਜੀ, ਇੱਕ ਪੀਸ ਆ ਗਿਆ ਜੀ ਇੱਕ ਹੋਰ, ਇਹਦੇ ਵਿੱਚ 5 ਮੀਟਰ ਦਾ ਪੀਸ ਆ ਜੀ। ਇਹ ਆਪਾਂ ਨੇ ਸਾਰਿਆਂ ਦੇ ਉੱਤੇ ਸਟੀਕਰ ਲਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ ਜੀ। ਇਹ ਪੀਸ 5 ਮੀਟਰ ਦਾ ਹੈ, ਇੱਕੋ ਪੀਸ ਆ ਜੀ 5 ਮੀਟਰ ਦਾ, ਇਹਦੇ ਵਿੱਚ ਕੋਈ ਕੱਟ ਪੀਸ ਨਹੀਂ, ਇੱਕ ਪੀਸ ਹੀ 5 ਮੀਟਰ ਦਾ। ਹੁਣ ਤੁਸੀਂ ਦੇਖ ਸਕਦੇ ਹੋ ਜੀ, ਆਪਣੇ ਕੋਲ ਨਿੱਕਾ ਜਿਹਾ ਪਾਰਸਲ ਹੈ ਜੀ ਤੇ ਰੇਟ ਵੀ ਬਹੁਤ ਘੱਟ ਹੈ ਤੇ ਕੱਪੜਾ ਤੁਹਾਨੂੰ ਐਂ ਮਿਲੇਗਾ, ਬਿਲਕੁਲ ਪ੍ਰੋਪਰ ਇੱਕ ਸਿਰੇ ਦੀ ਆਈਟਮ ਮਿਲੇਗੀ। ਤੁਹਾਨੂੰ ਜ਼ਰੂਰਤ ਹੈ ਜੀ, ਤੁਸੀਂ ਸਾਨੂੰ DM ਕਰ ਸਕਦੇ ਹੋ, ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ। ਅਦਰਵਾਈਜ਼ ਜੀ ਆਪਣੇ ਕਿਸੇ ਫਰੈਂਡ ਨੂੰ ਸ਼ੇਅਰ ਕਰ ਦਿਓ ਤਾਂ ਕਿ ਉਹ ਵੀ ਇਸ ਵੀਡੀਓ ਦਾ ਲਾਭ ਉਠਾ ਸਕੇ। ਲਓ ਜੀ, 310, 310 ਦਾ ਪੀਸ ਹੈ ਜੀ। ਆਪਾਂ ਤੁਹਾਡੇ ਲਈ ਇੱਦਾਂ ਦੀਆਂ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ, ਕੱਟ ਪੀਸਾਂ ਦੀਆਂ, ਸੂਟਾਂ ਦੀਆਂ ਤੇ ਹੋਰ ਵੀ ਨਵੀਆਂ ਨਵੀਆਂ ਆਪਾਂ ਡੀਲ ਲੈ ਕੇ ਆਉਂਦੇ ਰਹਿੰਦੇ ਹਾਂ। ਲਓ ਜੀ, ਇੱਕ 65 ਦਾ ਪੀਸ ਆ ਜੀ, ਸੋਹਣਾ ਜਿਹਾ ਪਿਆਰਾ ਜਿਹਾ ਪੀਸ ਹੈ ਜੀ। ਆਪਾਂ ਵੀਡੀਓ ਨੂੰ ਲੰਬਾ ਨਹੀਂ ਕਰਦੇ ਤੇ ਆਪਾਂ ਜਲਦੀ ਜਲਦੀ ਆਪਾਂ ਤੁਹਾਨੂੰ ਪੀਸ ਦਿਖਾਵਾਂਗੇ। ਆ ਲਓ ਜੀ, ਇਹ 5 ਮੀਟਰ ਦਾ ਪੀਸ ਹੈ, ਕਿਆ ਲੁੱਕ ਦੇ ਰਿਹਾ ਜੀ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ।
ਮਾਰਕਾ ਵਗੈਰਾ ਜੀ ਦਾਸ ਕੰਪਨੀ ਦਾ। ਜਿਨ੍ਹਾਂ ਕੋਲ ਇਹ ਪਾਰਸਲ ਪਹਿਲਾਂ ਗਏ ਨੇ, ਉਹ ਤਾਂ ਉਹਨਾਂ ਨੂੰ ਤਾਂ ਪਤਾ ਹੀ ਹੈ ਜੀ, ਕਹਿਣ ਦੀ ਲੋੜ ਨਹੀਂ ਹੈਗੀ, ਪੀਸ ਮੂੰਹੋਂ ਬੋਲਦਾ ਜੀ ਕਿ ਮੈਂ ਕੀ ਚੀਜ਼ ਆ। ਆ ਲਓ ਜੀ, ਕੱਪੜਾ ਤੁਸੀਂ ਦੇਖ ਲਓ ਜੀ ਕਲੋਜ਼ ਤੋਂ, ਨਾ ਤਾਂ ਇਹਦੇ ਉੱਤੇ ਬੁਰ ਆਊਗਾ ਜੀ ਤੇ ਨਾ ਹੀ ਇਸ ਦਾ ਰੰਗ ਫੇਡ ਹੋਊਗਾ, ਇਹਨੂੰ ਕੁਛ ਨਹੀਂ ਹੁੰਦਾ ਜੀ। ਕੱਪੜਾ ਜਿੰਨਾ ਟਾਈਮ ਉਹ ਪੁਰਾਣਾ ਨਹੀਂ ਹੁੰਦਾ, ਪੁਰਾਣਾ ਹੋ ਜਾਊਗਾ ਤੇ ਕੁਛ ਨਹੀਂ ਹੁੰਦਾ ਜੀ ਇਸ ਕੱਪੜੇ ਨੂੰ। ਆਪਣੀ ਵੈਸੇ ਤਾਂ ਕੋਈ ਗਰੰਟੀ ਦਿੰਦਾ ਨਹੀਂ, ਆਪਾਂ ਗਰੰਟੀ ਦਿੰਦੇ ਹਾਂ ਜੀ ਇਸ ਕੱਪੜੇ ਦੀ। ਲਓ ਜੀ, 265 ਜੀ, ਮੰਨ ਕੇ ਚੱਲੋ ਸ਼ਰਟ ਦਾ ਕੱਪੜਾ ਜੀ, ਇਹ ਸੋਹਣਾ ਜਿਹਾ ਪੀਸ ਹੈ ਜੀ। ਲਓ, 150 ਰੁਪਏ ਮੀਟਰ ਹੈ ਜੀ, ਓਨਲੀ 150 ਰੁਪਏ। ਤੁਸੀਂ ਦੇਖੋ ਜੀ, ਆਹ ਪੀਸ ਵੀ 1.5 ਮੀਟਰ ਦਾ, ਵਿੱਚ ਛੋਟੇ ਪੀਸ ਵੀ ਨੇ, ਵੱਡੇ ਪੀਸ ਵੀ ਨੇ। ਐਵੇਂ ਦੀਆਂ ਹੋਰ ਡੀਲਾਂ ਲਈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਨਾਲੇ ਬੈਲ ਆਈਕਨ ਨੂੰ ਵੀ ਦੱਬ ਲਓ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦੀ ਰਹੇ। ਲਓ ਜੀ, ਅਗਲੇ ਆਪਾਂ ਤੁਹਾਨੂੰ ਆਈਟਮ ਦਿਖਾਉਣ ਜਾ ਰਹੇ ਹਾਂ, ਸੇਮ ਹੀ ਹੈ ਜੀ, 4 ਮੀਟਰ ਦਾ ਪੀਸ। 4 ਮੀਟਰ ਦਾ ਜਿਨ੍ਹਾਂ ਦਾ ਸੂਟ ਬਣਦਾ ਜੀ, ਉਹ ਇੱਥੋਂ ਬਣਾ ਸਕਦੇ ਨੇ ਜੀ 4 ਮੀਟਰ ਦਾ ਸੂਟ। ਕਈ ਮੇਰੀਆਂ ਭੈਣਾਂ ਕਹਿੰਦੀਆਂ ਨੇ ਕਿ ਸਾਡਾ 4 ਦਾ ਨਹੀਂ ਬਣਦਾ, 4 ਤੋਂ ਵੱਧ ਕੱਪੜਾ ਲੱਗਦਾ। ਲਓ ਜੀ, ਉਹ ਇਸ ਕੱਪੜੇ ਦੇ ਵਿੱਚੋਂ ਬਣਾ ਲੈਣਗੀਆਂ। ਦੇਖੋ ਜੀ, ਦਾਸ ਦਾ ਜੀ, ਸੋਹਣੇ ਸੋਹਣੇ ਡਿਜ਼ਾਈਨ ਨੇ, ਸੋਹਣੇ ਸੋਹਣੇ ਕਲਰ ਨੇ। ਕੋਈ ਐਦਾਂ ਨਹੀਂ ਹੈਗਾ ਕਿ ਜ਼ਿਆਦਾ ਹੀ ਇਹਦੇ ਉੱਤੇ ਡਾਰਕ ਕਲਰ ਨੇ ਜਾਂ ਜ਼ਿਆਦਾ ਹੀ ਲਾਈਟ ਨੇ, ਤੇ ਸੋਹਣੇ ਜਿਹੇ ਨੇ, ਦਿਲ ਖਿੱਚਵੇਂ ਜਿਹੇ ਕਲਰ ਨੇ, ਦਿਲ ਖਿੱਚਵੇਂ ਜਿਹੇ ਡਿਜ਼ਾਈਨ ਨੇ, ਬੁਲਬੁਲ ਦੇ ਬੱਚੇ ਨੇ ਇੱਕ ਨੰਬਰ ਦੇ। ਲਓ ਜੀ, 3 ਮੀਟਰ ਦਾ ਪੀਸ, ਜਿਹਨੇ ਸ਼ਰਟ ਬਣਾਉਣੀ ਹੈ ਜੀ, ਉਹ ਇਸ ਤੋਂ ਬਣਾ ਸਕਦੇ ਨੇ। ਇੱਕ ਜਿਹੜਾ ਇਹ ਪੀਸ ਹੈ ਨਾ, ਇਹ ਬਹੁਤ ਮਤਲਬ ਕਿ ਇਹਨਾਂ ਦੀ ਡਿਮਾਂਡ ਰਹਿੰਦੀ ਹੈ ਪਸ਼ਮੀਨੇ ਦੀ। ਆਪਣੇ ਕੋਲੇ ਪਹਿਲਾਂ ਵੀ ਆਏ ਸੀਗੇ ਪਸ਼ਮੀਨੇ ਦੇ ਤੇ, ਪਰ ਉਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਆਪਾਂ ਨੇ ਉਹ ਰਿਪੀਟ ਕੀਤੇ ਨਹੀਂ ਸੀ, ਪਰ ਹੁਣ ਆਪਾਂ ਰਿਪੀਟ ਕੀਤੇ ਨੇ। ਆਪਾਂ ਨੂੰ ਬਹੁਤ ਮੁਸ਼ਕਲ ਨਾਲ ਇਹ ਪਾਰਸਲ ਮਿਲਿਆ ਜੀ, ਕਿਉਂਕਿ ਇਹਦੀ ਡਿਮਾਂਡ ਜ਼ਿਆਦਾ ਹੋਣ ਕਰਕੇ। ਆ ਲਓ ਜੀ, 4 ਮੀਟਰ ਦਾ ਪੀਸ। ਇਹ ਇੱਕ ਇੱਕ ਪੀਸ ਨੇ ਜੀ ਸਾਰੇ ਜਿਹੜੇ ਤੁਹਾਨੂੰ ਦਿਖਾਏ, ਇਹਦੇ ਵਿੱਚ ਕੋਈ ਕੱਟ ਪੀਸ ਨਹੀਂ ਹੈਗੇ, ਇਹ ਇੱਕ ਇੱਕ ਪੀਸ ਹੈ ਜੀ, ਇਹ ਸਿੰਗਲ ਪੀਸ ਹੀ 4 ਮੀਟਰ ਦਾ ਜੀ। ਤੁਸੀਂ ਦੇਖੋ ਇਹਦੇ ਵਿੱਚ। ਲਓ ਜੀ, ਅਗਲਾ ਪੀਸ ਤੁਹਾਨੂੰ ਦਿਖਾਵਾਂਗੇ 260, 260 ਦਾ ਪੀਸ ਹੈ ਜੀ ਇਹ। ਲਓ ਜੀ, ਪਿਆਰਾ ਜਿਹਾ ਕੱਪੜਾ ਜੀ, ਬਹੁਤ ਸੋਹਣੀ ਕੁਆਲਿਟੀ ਇਹਦੀ, ਇੱਕ ਅਲੱਗ ਹੀ ਦਿੱਖ ਦਿਖਾ ਰਿਹਾ ਜੀ ਅਗਰ ਸ਼ਰਟ ਬਣਾਉਣੀ ਆ। ਲਓ ਜੀ, ਉਸ ਤੋਂ ਬਾਅਦ ਜੀ ਅਗਲਾ ਪੀਸ। ਲਓ ਜੀ, 3.5 ਮੀਟਰ ਦਾ ਪੀਸ, ਦਾਸ ਦਾ ਮਾਰਕਾ ਲੱਗਿਆ ਹੋਇਆ ਜੀ। ਫਟਾਫਟ ਤੁਸੀਂ ਦੇਖ ਲਓ ਜੀ। ਆ ਲਓ ਜੀ, ਇਹਦੀ ਜੀ ਸਕਰੀਨਸ਼ਾਟ ਲੈ ਕੇ ਆਪਣੇ ਜੀ WhatsApp number ਚੱਲ ਰਿਹਾ ਸਕਰੀਨ ਦੇ ਉੱਤੇ 8802240008, ਉਸ ਨੰਬਰ ਦੇ ਉੱਤੇ ਜੀ ਤੁਸੀਂ ਮੈਸੇਜ ਕਰ ਦਿਓ ਜੀ, ਆਪਾਂ ਇਹ ਪੀਸ ਤੁਹਾਡੇ ਕੋਲ ਪਹੁੰਚਾ ਦਾਂਗੇ। ਘਰ ਬੈਠੇ ਵੀ ਤੁਹਾਨੂੰ ਇਹ ਪੀਸ ਮਿਲ ਜੇਗਾ। ਅਗਰ ਸ਼ਾਪ ਤੇ ਨਹੀਂ ਵਿਜ਼ਿਟ ਕਰਨਾ ਚਾਹੁੰਦੇ ਜੀ, ਆਪਣੀ ਸ਼ਾਪ ਦਾ ਪਤਾ ਜੀ Guru Kirpa Cloth House, ਪਿੰਡ ਕਮਾਣਾ, ਤਹਿਸੀਲ ਆਪਣੀ Ratia ਜੀ ਤੇ ਜ਼ਿਲ੍ਹਾ ਫਤਿਹਾਬਾਦ ਆ, ਜਿਹੜਾ ਕਿ ਹਰਿਆਣੇ ਦੇ ਵਿੱਚ ਆ। ਹਰਿਆਣੇ ਦੇ ਵਿੱਚ ਆਪਣੀ ਸ਼ਾਪ ਆ ਜੀ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ 5 ਮੀਟਰ ਦਾ ਪੀਸ ਹੈ ਜੀ, ਪੂਰਾ ਸੂਟ ਮਿਲੇਗਾ ਤੁਹਾਨੂੰ 5 ਮੀਟਰ ਦਾ। ਇੱਕ ਸੋਹਣਾ ਸੂਟ ਆ ਜੀ, ਇੱਕੋ ਪੀਸ 5 ਮੀਟਰ ਦਾ, ਜਿਹੜਾ ਕਿ ਤੁਹਾਨੂੰ ਕੱਟ ਪੀਸਾਂ ਦੇ ਰੇਟ ਤੇ ਦਿੱਤਾ ਜਾਏਗਾ। ਕਿੰਨਾ? 150 ਰੁਪਏ ਤੁਹਾਨੂੰ ਮੀਟਰ ਇਹ ਦਿੱਤਾ ਜਾਏਗਾ। ਲਓ ਜੀ, ਅਗਲਾ ਪੀਸ 140, ਸੋਹਣਾ ਜਿਹਾ ਡਿਜ਼ਾਈਨ ਹੈ ਜੀ, ਸੋਹਣਾ ਜਿਹਾ ਕਲਰ ਹੈ, ਨਿੱਕਾ ਜਿਹਾ ਪੀਸ ਹੈ ਜੀ ਇਹ। ਅਗਰ ਕਿਸੇ ਨੂੰ ਯੂਜ਼ 'ਚ ਆਉਂਦਾ ਤਾਂ ਉਹ ਇਹ ਪੀਸ ਯੂਜ਼ ਕਰ ਸਕਦੇ ਨੇ ਜੀ, ਖਰੀਦ ਸਕਦੇ ਨੇ, ਬਾਏ ਕਰ ਸਕਦੇ ਨੇ। ਉਸ ਤੋਂ ਬਾਅਦ ਜੀ ਲਓ, ਇੱਕ ਸ਼ਰਟ ਦਾ ਕੱਪੜਾ ਜੀ ਲਿਖਿਆ ਹੋਇਆ ਆਪਾਂ ਨੇ ਕਮੀਜ਼, ਸ਼ਰਟ ਦਾ ਕੱਪੜਾ ਜੀ ਇਹ। ਕਿਸੇ ਨੂੰ ਵੀ ਸ਼ਰਟ ਚਾਹੀਦੀ ਹੋਵੇ ਤੁਸੀਂ ਦੇਖ ਸਕਦੇ ਹੋ, ਮਾਰਕਾ ਸਾਰਿਆਂ ਦੇ ਲੱਗਿਆ ਹੋਇਆ ਜੀ। ਐਨੀ ਕੁ ਆਪਣੀ ਵੀਡੀਓ ਹੈ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਂਦੀ ਆ। ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਇੰਨਾ ਪਿਆਰ ਦੇਣ ਲਈ। ਤੇ ਇੱਕ ਜਿਵੇਂ ਐਵੇਂ ਤੁਸੀਂ ਮੈਚਿੰਗ ਵੀ ਬਣਵਾ ਸਕਦੇ ਹੋ, ਮੈਚਿੰਗ ਸੂਟ ਹੈ ਜੀ ਇਹ। ਲਓ ਜੀ, ਅਗਰ ਕਿਸੇ ਨੇ ਇਹ ਵੀ ਚਾਹੀਦਾ ਹੋਵੇ ਨਾ ਤਾਂ ਆਪਣੇ ਕੋਲੋਂ ਜੀ ਇਹ ਸੂਟ ਲੈ ਸਕਦੇ ਨੇ। ਮੈਚਿੰਗ ਸੂਟ ਹੈ ਜੀ ਇਹ ਦਾਸ ਕੰਪਨੀ ਦਾ। ਲਓ ਜੀ, ਪਸ਼ਮੀਨਾ ਜੀ ਇਹ ਦਾਸ ਦਾ ਐਵੀ ਵੂਲ, ਤੁਸੀਂ ਦੇਖ ਸਕਦੇ ਹੋ। ਬਾਕੀ ਜੀ ਧੰਨਵਾਦ ਕਰਦੇ ਹਾਂ ਤੁਹਾਡਾ ਵੀਡੀਓ ਦੇਖਣ ਲਈ, ਧੰਨਵਾਦ ਜੀ।